ਾਂ ਨੂੰ ਮਦਦ ਪਵਾਣਾ ਚਾਹਤੇ ਅਸੀਂ ਕਿਹੜੀ ਪਾਕਿਸਤਾਨ ਦੀ ਭਾਸ਼ਾ ਬੋਲਦੇ ਨਹੀਂ ਬਸ ਇਹ ਵੀ ਉਹ ਫਿਰ ਵਾਪਸ ਕਿਉਂ ਲੈ ਲਿਆ ਫਿਰ ਉਹ ਸੰਦੂਰ ਭੇਜਣਾ ਉਹ ਉਹ ਕਿਹੜੀ ਭਾਸ਼ਾ ਹੈ ਜੀ ਤਾਂ ਜਿਹੜਾ ਵੀ ਕੋਈ ਬੋਲੇ ਕਿ ਭਾਈ ਤੁਸੀਂ ਇਦਾਂ ਕੋਈ ਕੀਤਾ ਕਹਿੰਦੇ ਪਾਕਿਸਤਾਨ ਦੇ ਤੋਂ ਜਿਹੜਾ ਕੋਈ ਬੋਲੇ ਕਹਿੰਦੇ ਪਾਕਿਸਤਾਨ ਚਲਾ ਆ ਜਾ ਤੂੰ ਹੈਨਾ ਪਹਿਲੀ ਵਾਰ ਹੋ ਰਿਹਾ ਹੈ ਕਿ ਕੋਈ ਜੰਗ ਜਿੱਤਣ ਤੋਂ ਬਾਅਦ ਦੱਸਣ ਭੇਜਣ ਗਏ ਹੋਣੇ ਸਾਡੇ ਨਮਾਇंदे ਵੀ ਅਸੀਂ ਜਿੱਤ ਕੇ ਆਏ ਜਿੱਤ ਕੇ ਹੈਨਾ ਤੇ ਇਹ ਤਾਂ ਪਤਾ ਹੀ ਲੱਗ ਜਾਂਦਾ ਹੁੰਦਾ ਵੀ ਜਿੱਤ ਗਏ ਜਾਂ ਨਹੀਂ ਜਿੱਤ ਗਏ ਕਿਥੋਂ ਕੁ ਮੁੜ ਕੇ ਆਏ ਆ ਜਾਂ ਕਿੱਥੇ ਸਮਝੌਤਾ ਪਾਇਆ ਕਿੰਨੀ ਕਿ ਜਮੀਨ ਉਹਨਾਂ ਦੀ ਆਪਾਂ ਦੱਬ ਲਈ ਸੀ ਹਨਾ ਇਸ ਤੋਂ ਪਾਕਿਸਤਾਨ ਦੀ ਕੀ ਬਾਝ ਹੈ ਜੀ ਅਸੋ ਤੇ ਹੁਣ ਜੇ ਜੇ ਸਿੰਗਾਪੁਰ ਜਾ ਕੇ ਸਾਡੇ ਜਿਹੜੇ ਸੀਡੀਐਸ ਐ ਉਹ ਕਹਿੰਦਾ ਵੀ ਹਾਂ ਵਿਮਾਨ ਤੋਂ ਗਰੇ ਥੇ ਲੇਕਿਨ ਕਿਤਨੇ ਇਹ ਨਹੀਂ ਇੰਪੋਰਟੈਂਟ ਇਹ ਹੈ ਕਿਉਂ ਗਰੇ ਥੇ ਹਨਾ ਸਰ ਇਹ ਮੇਰੀ ਮੈਂ ਤਾਂ ਨਹੀਂ ਕਿਹਾ ਇਹ ਵੀ ਸਿਰ ਪਾਕਿਸਤਾਨ ਦੀ ਬਾਝ ਹੈ ਫਿਰ ਇਹਨਾਂ ਦਾ ਜਿਹੜਾ ਪਿੱਟੂ ਦਾ ਜਿਹੜਾ ਆਕਾ ਹੀ ਉਹ ਜੈ ਸ਼ੰਕਰ ਉਹ ਕਹਿੰਦਾ ਸੀ ਪਹਿਲੇ ਦੱਸਦਾ ਸੀ ਉਹਨਾਂ ਨੂੰ ਦੋ ਦਿਨ ਵੀ ਤੁਸੀਂ ਤੁਹਾਡੇ ਫੌਜ ਦੇ ਟਿਕਾਣੇ ਦੇ ਨਾਲ ਕਰਦੇ ਸਿਰਫ ਟੈਰਿਸਟਾਂ ਦੇ ਟਿਕਾਣੇ ਤੇ ਅਸੀਂ ਪਰਸੋਂ ਤੋਂ ਬਾਅਦ ਕਰਾਂਗੇ ਇਹ ਟੈਪ ਫਿਰ ਉਹਨਾਂ ਨੇ ਰੱਖਿਓਣੇ ਉੱਥੇ ਜੀ ਤੇ ਨਾਲੇ ਕਹੀ ਜਾਂਦੇ ਨੇ ਫੌਜ ਉੱਥੇ ਹੱਥ ਬਾਦੀ ਨੂੰ ਨਾਲੇ ਵੀ ਉਹਨਾਂ ਨੇ ਰੱਖਿਓਣੇ ਉਹਨੂੰ ਜਦੋਂ ਪਤਾ ਲੱਗ ਗਿਆ ਉਹਨਾਂ ਨੇ ਕੱਢ ਲਏ ਹੋਣੇ ਸਾਰੇ ਫਿਰ ਆਪਾਂ ਤਾਂ ਬਿਲਡਿੰਗ ਢਾਈਆਂ ਕੱਲੀਆਂ ਠੀਕ ਹੈ ਨਾ ਇਹ ਕੋਈ ਇਹ ਕੋਈ ਇਹ ਇਹ ਮੈਂ ਬਿਆਨ ਮਿਹਨਤ ਦਾ ਜਦੋਂ ਉਹ ਉਹਨਾਂ ਨਾਲ ਗੱਲ ਕਰਨ ਕਿ ਸੋ ਇਹ ਤਾਂ ਕਹਿਣਾ ਹੀ ਹੁੰਦਾ ਕੁਝ ਨਾ ਕੁਝ ਭਗਵਾਨ ਤੁਹਾਨੂੰ ਦੇ ਖਿਲਾਫ ਪਈ ਜਾਣੇ ਇਹ ਦਿਨ ਅੱਜ ਚਲੋ ਸਰਕਾਰ ਆਈ ਕੁਈ ਇਹ ਜਿਹੜਾ ਸਾਰਾ ਜਿਹੜਾ ਯੂਟਿਊਬਰ ਦੇ ਲਿੰਕ ਕੋਈ ਨਿਕਲ ਰਹੇ ਨੇ ਮੰਡੀ ਮਲਕਾਨਾੜ ਹੈ ਨਾ ਉਹ ਸਾਰਾ ਜਿਹੜਾ ਸੈਂਟਰ ਦਾ ਡਿਪਾਰਟਮੈਂਟ ਹੈ ਜਿਹੜਾ ਉਹ ਦੇਖਦਾ ਹੈ ਨਾ ਤੇ ਇਸ ਕਰਕੇ ਜਿਵੇਂ ਜਿਹੜੀ ਜੁਤੀ ਮਨੋਤਰਾ ਕੀਤੀ ਉਹਦੇ ਨਾਲ ਵੀ ਲਿੰਕ ਨਿਕਲੇ ਨੇ ਅੱਜ ਅੱਜ ਜਿਹੜਾ ਉਹ ਹੈ ਨਾ ਹਾਂ ਰੁਕ ਪੜ ਜਾ ਬੰਦਾ ਤੁਹਾਨੂੰ ਉਹ ਪਾਕਿਸਤਾਨ ਦੀ ਦੋਤਾਂ ਬਾਰੇ ਬਿਨਿਆ ਹੈ ਸੋ ਇਹਦੇ ਵਿੱਚ ਇਹੀ ਹੈ ਕਿ ਕਈ ਵਾਰੀ ਲਾਲਚ ਆ ਜਾਂਦੇ ਆ ਜਾ ਕੋਈ ਪੈਸੇ ਪੁੱਛੇਗਾ ਨਾਲ ਜਾਂ ਕੋਈ ਉਹ ਨੂੰ ਦੇ ਕੇ ਤੇ ਉਹਨਾਂ ਵੇਸ਼ਗੁਰੂ ਦੀ ਕਾਰਜ ਨਹੀਂ ਸੀ ਉਹ ਜਿਹੜਾ ਸ਼ਾਮਲ ਕਰਦੇ ਆ ਪਰ ਇਹ ਵੀ ਜਿਉ ਉਹਨਾਂ ਦੀ ਕੋਈ ਲਿਸਟ ਇਸ ਤਰ੍ਹਾਂ ਦੀ ਆਉਂਦੀ ਹੈ ਅਸੀਂ ਪਹਿਲਾਂ ਵੈਰੀਫਾਈ ਕਰਕੇ ਫਿਰ ਨੂੰ ਮੈਂ ਸਾਹਿਬ ਜੀ ਜਿਹੜਾ ਆਪਕੋ ਬਿਆਨ ਦਿੱਤਾ ਉਹ ਬੰਦ ਇਨਸਟਿਟਿਊਸ਼ਨਲ ਮੈਂ ਉਹ ਤੇ ਲਿਖੂ ਜਿਹੜਾ ਹੈ ਉਹ ਬਾਤਿਆ ਆਪਣੇ ਲਾ ਗਿਆ ਤਾਂ ਕਹਿੰਦੇ ਬਾਕਾ ਬੋਲ ਰਿਹਾ ਕਿਸੇ ਨਾ ਕਿਸੇ ਤਰੀਕੇ ਨਾਲ ਪਾਕਿਸਤਾਨ ਨੂੰ ਮਦਦ ਕਰਦਾ ਆ ਅੱਜ ਜਿਹੜੀ ਬਾਕਸਤਾਨ ਦੀ ਗੱਲਤਾ ਬੋਲਦੇ ਬੱਤੀ ਹੈ ਵੀ ਉਹ ਫਿਰ ਵਾਪਸ ਕਿਉਂ ਲੈ ਲਿਆ ਫਿਰ ਉਹ ਸਾਨੂੰ ਤੇ ਉਹ ਉਹ ਕਿਹਦੀ ਪਛਾਣ ਹੈ ਜੀ ਤਾਂ ਜੇ ਜਿਹੜਾ ਵੀ ਕੋਈ ਬੋਲੇ ਕਿ ਭਾਈ ਤੁਸੀਂ ਇਦਾਂ ਕੋਈ ਪਿੰਡ ਤਾਂ ਕਹਿੰਦੇ ਪਾਕਿਸਤਾਨ ਦੇ ਦੱਸੋ ਜਿਹੜਾ ਕੋਈ ਬੋਲੇ ਕਿ ਪਾਕਿਸਤਾਨ ਚ ਜਾ ਆ ਤੂੰ ਹੈ ਨਾ ਪਹਿਲੀ ਵਾਰ ਹੋ ਰਿਹਾ ਹੈ ਕਿ ਕੋਈ ਜੰਗ ਜਿੱਤਣ ਤੋਂ ਬਾਅਦ ਦਸਣ ਭੇਜਣ ਗਏ ਉਹਨੇ ਸਾਡੇ ਸਮਾਂ ਦੇ ਵੀ ਅਜੇ ਤੱਕ ਨਹੀਂ ਕੀਤੀ ਹੈ ਨਾ ਇਹ ਤਾਂ ਪਤਾ ਹੀ ਲੱਗਿਆ ਨਾ ਅੰਮੋਲਿਯ ਤੇ ਗਿਆ ਨਹੀਂ ਜਦਗੇ ਕਿਥੋਂ ਕੁ ਮੁੜ ਕੇ ਆਇਆ ਕਿ ਤੇ ਸਮਝਾਉਂਦਾ ਪਰ ਕਿੰਨੀ ਕਿਤੇ ਮੇਰੇ ਉਹਨਾਂ ਵੀ ਆਪ ਦੱਬੀ ਸੀ ਹੈਨਾ ਇਥੋਂ ਪਾਕਿਸਤਾਨੀ ਬੋਲ ਚ ਤੇ ਹੁਣ ਤੂੰ ਦੇ ਜੇ ਸਿੰਗਾਪੁਰ ਜਾ ਕੇ ਸਾਡੇ ਜਿਹੜੇ ਸੀਵੀਐਸ ਐ ਉਹ ਕਹਿੰਦਾ ਹਾਂ ਵਿਮਾਨ ਤੋਂ ਗਰੇ ਤੇ ਲੇਕਿਨ ਇਤਨੇ ਇਹ ਨਹੀਂ ਇਪੋਰਟੈਂਟ ਇਹ ਐਕਟਾਂ ਉਂ ਗਰੇ ਤੇ ਹੈਨਾ ਚਲ ਇਹ ਮੇਰੀ ਮੈਂ ਤਾਂ ਨਹੀਂ ਕਿਹਾ ਇਹ ਵੀ ਫਿਰ ਘਰ ਘਰ ਪਾਕਿਸਤਾਨੀ ਬੋਲ ਚ ਫਿਰ ਉਹਨਾਂ ਦਾ ਜਿਹੜਾ ਪਿੱਤੂ ਦਾ ਜਿਹੜਾ ਆਕਾ ਹੀ ਉਹ ਜੇ ਅੰਦਰ ਉਹ ਕਹਿੰਦਾ ਸੀ ਪਹਿਲੇ ਦੱਸਦਾ ਸੀ ਉਹਨਾਂ ਨੂੰ ਦੋ ਦਿਨ ਵੀ ਤੁਸੀਂ ਤੁਹਾਡੇ ਫੌਜ ਦੇ ਟਿਕਾਣੇ ਦੇ ਨਿਕਲਦੇ ਸਿਰਫ ਟੈਰਸਾਂ ਦੇ ਟਿਕਾਣਿਆਂ ਤੇ ਅਸੀਂ 500 ਤੋਂ ਗੱਲ ਕਰਾਂਗੇ ਤਾਂ ਉਹਨਾਂ ਨੇ ਰੱਖੇ ਹੋਣੇ ਉੱਥੇ ਤੇ ਨਾਲੇ ਕਰੀ ਜਾਂਦੇ ਨੇ ਫੌਜ ਉੱਥੇ ਹੱਤਬਾਦੀ ਨੂੰ ਨਾਲੇ ਵੀ ਉਹਨਾਂ ਨੇ ਰੱਖੇ ਹੋਣੇ ਉਹਨੂੰ ਜਦੋਂ ਪਤਾ ਲੱਗ ਗਿਆ ਉਹਨੇ ਕੱਢ ਲਏ ਹੋਣੇ ਸਾਰੇ ਫਿਰ ਆਪਾਂ ਤਾਂ ਬਿਲਡਿੰਗ ਹੀ ਨਹੀਂ ਢਾਈਏ ਕੱਲੀਆ ਠੀਕ ਹੈ ਨਾ ਇਹ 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 ਮੈਂ ਬਿਆਨ ਮਹਿਨਤ ਕਰਦਾ ਜੇ ਤਾਂ ਉਹ ਉਹਨਾਂ ਨਾਲ ਗੱਲ ਕਰੀ ਉਹ ਤਾਂ ਕਹਿਣਾ ਹੀ ਹੁੰਦਾ ਕੋਈ ਨਾ ਕੋਈ ਤਵਾਂ ਤਵਾਂ ਦਿਖਾਉਂਦਾ ਪਹਿਲਾਂ